ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜੀ, ਬਾਬਾ ਦੀਵਾਨ ਟੋਡਰਮਲ ਜੀ, ਜੋ ਮਾਤਾ ਗੁਜਰ ਕੌਰ ਦੇ ਛੋਟੇ ਸਾਹਿਬਜ਼ਾਦਿਆਂ ਦੇ ਫੁੱਲ ਅਸਥੀਆਂ ਲੈ ਕੇ ਇਸ ਸਥਾਨ ਤੇ ਆਏ ਸਨ। ਭਵਾਨੀਗੜ੍ਹ ਦੇ ਨਜ਼ਦੀਕ ਜ਼ਿਲ੍ਹਾ ਪਟਿਆਲਾ ਵਿੱਚ ਇਹ ਗੁਰੂ ਘਰ ਹੈ, ਪਿੰਡ ਅਲਵਰਕ। ਆਪ ਜੀ ਦਰਸ਼ਨ ਕਰ ਰਹੇ ਹੋ। ਥੱਲੇ ਲਿਖਿਆ, ਧੰਨ ਧੰਨ ਮਾਤਾ ਗੁਜਰ ਕੌਰ ਜੀ ਵਿੱਚ ਚਰਨਾਂ ਦਰਸ਼ਨ। ਇਸ ਪੱਥਰ ਦੇ ਉੱਤੇ ਮਾਤਾ ਗੁਜਰ ਕੌਰ ਜੀ ਦੇ ਚਰਨ ਹਨ ਪਏ ਹੋਏ। ਇਸੇ ਸਥਾਨ ਤੇ ਹੀ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਅਸਥੀਆਂ ਫੁੱਲ ਇਸੇ ਸਥਾਨ ਤੇ ਆਏ ਹਨ। ਜੋ ਪਿੱਛੇ ਆਪ ਜੀ ਪਾਲਕੀ ਸਾਹਿਬ ਵੇਖ ਰਹੇ ਹੋ, ਇਸੇ ਜਗ੍ਹਾ ਤੇ ਮਾਤਾ ਜੀ ਦੇ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਲੈ ਕੇ ਇੱਥੇ ਪਹੁੰਚੇ ਸੀ ਬਾਬਾ ਦੀਵਾਨ ਟੋਡਰਮਲ ਜੀ। ਇਸ ਇਲਾਕੇ ਦਾ ਪਿੰਡ ਕਾਕੜਾ, ਉਹ ਜੋ ਇਸ ਇਲਾਕੇ ਦਾ ਮਸ਼ਹੂਰ ਪਿੰਡ ਹੈ, ਨਾਮੀ ਸੇਠ ਦੀਵਾਨ ਟੋਡਰਮਲ ਜੀ। ਆਪ ਜੀ ਨੂੰ ਹੋਰ ਦਰਸ਼ਨ ਦਿਦਾਰੇ ਕਰਵਾਉਂਦੇ ਆ ਜੀ ਇਸ ਅਸਥਾਨ ਦੇ। ਸੁੰਦਰ ਇਮਾਰਤ, ਸੁੰਦਰ ਗੁਰੂ ਘਰ ਬਣਿਆ ਹੋਇਆ ਹੈ ਜੀ। ਚਲਾ ਕੇ ਰੱਖੀ। ਦੀਵਾਨ ਟੋਡਰਮਲ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੰਗਤ ਮਿਲ ਕੇ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਬਣਿਆ ਸੀ ਬਾਬਾ ਦੀਵਾਨ ਟੋਡਰਮਲ ਜੀ। ਇਸ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸਨ। ਜਦੋਂ ਬਾਬਾ ਦੀਵਾਨ ਟੋਡਰਮਲ ਜੀ ਨੂੰ ਮਿਲੇ ਤੇ ਬੜਾ ਪਿਆਰ ਆਸ਼ੀਰਵਾਦ ਬਖਸ਼ਿਸ਼ ਕੀਤੀ, ਤਾਂ ਕਿ ਉਹਨਾਂ ਨੂੰ ਫਿਰ ਐਸੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਹ ਪਾਵਨ ਸਥਾਨ ਹੈ ਜੀ। ਆਪ ਜੀ ਵੇਖ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ ਜੀ। ਪਾਵਨ ਸੁੰਦਰ ਸਥਾਨ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣੀ ਹੋਈ ਹੈ। ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਪਾਵਨ ਸਥਾਨ ਦੇ।
ਆਏ ਆਪ ਜੀ ਦੇ ਸਾਹਮਣੇ ਸਤਿਕਾਰਯੋਗ ਇਸ ਸਥਾਨ ਦੇ ਜੋ ਇਸ ਸਥਾਨ ਤੇ ਸੇਵਾ ਨਿਭਾ ਰਹੇ ਹਨ, ਕੜਾਹ ਪ੍ਰਸ਼ਾਦ ਦੀ ਦੇਗ ਤੇ ਸੇਵਾ ਹੈ ਬਾਬਾ ਜੀ ਦੀ। ਬਾਬਾ ਜੀ, ਇਹ ਇਸ ਸਥਾਨ ਤੇ ਲਿਖਿਆ ਕਿ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਜੋ ਅਸਥੀਆਂ ਨੇ ਆਏ ਸਨ, ਉਹ ਜਗ੍ਹਾ ਕਿਹੜੀ ਹੈ ਜੀ?
ਇਹ ਜਗ੍ਹਾ ਹੈ ਬਾਬਾ ਜੀ। ਇਹ 90 'ਚ ਬਾਬਾ ਜੀ ਇਹ ਜਗ੍ਹਾ ਤੋਂ ਇੱਥੋਂ ਸੇਵਾ ਚੱਲੀ ਤੀ, ਕਾਰ ਸੇਵਾ ਵਾਲਿਆਂ ਨੇ, ਬਾਬਿਆਂ ਨੇ ਲਾਈ ਤੀ ਸੇਵਾ। ਉਦੋਂ ਇਹ ਗਾਗਰ ਨਿਕਲੀ ਤੀ ਉਰੋਂ 8 ਫੁੱਟ ਡੂੰਘੀ।
ਅੱਛਾ ਜੀ।
ਫਿਰ ਉਹ 90 'ਚ ਜੀ।
ਕਿਹੜੇ ਸੰਨ 'ਚ ਜੀ? 90 ਚੋਂ ਗਾਗਰ ਨਿਕਲੀ।
ਹਾਂ, ਫਿਰ ਉਹ ਗਾਗਰ ਨੂੰ 200-300 ਸਾਲ ਹੋ ਗਏ ਤੇ ਜੀ, ਉਹ ਜਰ ਨੇ ਖਾ ਰੱਖੀ।
ਜੀ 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 ਸਮਾਂ ਬਹੁਤ ਹੋ ਗਿਆ ਸੀ।
ਖਿੰਡ ਗਈ ਬਾਬਾ ਜੀ। ਫਿਰ ਬਾਬਾ ਜੀ ਕਹਿੰਦੇ ਉਰੇ ਪੂਰਨਮਾਸੀ ਦਾ ਦਿਨ ਤੇ ਜੀ, ਤੇ ਸੰਗਤ ਦਾ ਇਕੱਠ ਜ਼ਿਆਦਾ ਸੀ।
ਜੀ ਜੀ
ਫਿਰ ਉਹ ਕਹਿੰਦੇ ਬਾਬਾ ਜੀ ਨੂੰ ਫੋਨ ਕਰਤਾ ਵੀ ਤੁਸੀਂ ਆ ਜਾਓ ਬਾਬਾ ਜੀ, ਵੀ ਉਹ ਗਾਗਰ ਨਿਕਲੇ। ਸੰਗਤ ਦਾ ਇਕੱਠ ਹੋ ਗਿਆ ਜ਼ਿਆਦਾ। ਫਿਰ ਉਹਨਾਂ ਨੇ ਬਾਬਾ ਜੀ ਕਹਿੰਦੇ ਵੀ ਵਰਤਮਾਨ ਲਿਆਓ।
ਸਤ ਵਚਨ ਜੀ।
ਆਪਾਂ ਕੰਚ ਦੇ ਵਰਤਮਾਨ ਚ ਪਾ ਕੇ ਇਹਨੂੰ ਰੱਖਦੇ ਹਾਂ। ਵੀ ਜਦ ਆਪਣੀ ਸੇਵਾ ਉਧਰੋਂ ਕਮਰੇ 'ਚ ਸੁਹਾਸਣ ਕਰੇ ਹੋਈ ਜਦ ਇਹ ਸਾਰੇ ਨੂੰ ਟੱਪਾ ਲੱਗਿਆ ਦੀ ਜੀ।
ਸਤ ਵਚਨ ਜੀ। ਜੀ।
ਉਹ ਕਹਿੰਦੇ ਵੀ ਆਪਾਂ ਇਹਨੂੰ ਰੱਖਾਂਗੇ। ਉਹਨਾਂ ਨੇ ਫਿਰ ਸਾਲ ਕੁ ਜਿਹੇ ਤਿਆਰ ਕਰਕੇ ਫਿਰ ਉਹ ਥੈੜੇ ਦੇ ਵਿੱਚ ਧਰਤੀਆਂ ਜੀ।
ਜੀ। ਸਤ ਵਚਨ ਜੀ।
ਉਦੋਂ ਬਾਅਦ ਜੀ ਫਿਰ ਇਹ 22 33 34 ਸਾਲ ਹੋ ਗਏ ਜੀ ਇਹਨੂੰ ਦੁਬਾਰਾ ਬਣੇ ਨੂੰ।
ਵਾਹਿਗੁਰੂ।
ਉਹਨਾਂ ਨੇ ਵੀ ਉਟਾ ਕੀ ਬਣਾਇਆ ਜੀ 90 ਚ ਬਾਬਾ ਫਿਰ ਬਾਬਾ ਜੀ ਆਸਟ੍ਰੇਲੀਆ ਤੋਂ ਤੇ ਬੰਦੇ ਕੈਲੀਫੋਰਨੀਆ ਪਤਾ ਨੀ ਕਿੱਥੋਂ ਬਾਹਰ ਤੋਂ ਤਰਨ।
ਜੀ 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 ਜੀ। ਜੀ ਬਾਬਾ ਜੀ, ਇਹ ਜੋ ਇੱਥੇ ਇਹ ਲਿਖਿਆ ਹੈ, ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਪੁੱਤਰ ਚਰਨਾਂ ਦੇ ਦਰਸ਼ਨ ਕਰੋ ਜੀ, ਇਹ ਉਹ ਪੱਥਰ ਉਸ ਸਮੇਂ ਦਾ ਹੈ ਜੀ?
ਹਾਂਜੀ ਹਾਂਜੀ ਉਸੇ ਦਾ ਜੀ।
ਹਾਂ ਹਾਂ ਬਾਬਾ ਜੀ, ਬਹੁਤ ਪੁਰਾਣਾ ਪੱਥਰ ਹੈ ਜੀ ਇਹ।
ਸਤ ਵਚਨ ਜੀ।
ਅਸੀਂ ਛੋਟੇ ਛੋਟੇ ਜਿਹੇ ਹੁੰਦੇ ਸੀ ਬਾਬਾ ਜੀ।
ਪੈੜਾਂ ਨੇ ਜੀ ਉਹਦੀਆਂ ਜੀ।
ਸਾਡਾ ਪਿਛਲੇ ਪਾਸੇ ਖੇਤ ਦੀ ਜੀ ਗੁਰੂ ਘਰ ਦੇ, ਅਸੀਂ ਨਿੱਕੇ ਨਿੱਕੇ ਜਿਹੇ ਵੀ ਦੇਖਦੇ ਹੁੰਦੇ ਤੇ ਪੈੜਾਂ।
ਧੰਨ ਹੈ, ਧੰਨ।
ਸਾਹਿਬਜ਼ਾਦੇ ਦੀਆਂ ਪੈੜਾਂ ਵੀ ਤੇ।
ਇੱਥੇ ਮੇਨ ਸਮਾਗਮ ਕਦੋਂ ਹੁੰਦੇ ਨੇ ਬਾਬਾ ਜੀ?
ਐਤਵਾਰ ਨੂੰ ਵੀ ਸੰਗਤ ਆਉਂਦੀ ਹੈ ਜੀ, ਉਹ ਐਤਵਾਰ
ਪੂਰਨਮਾਸੀ ਜ਼ਿਆਦਾ ਭਰਦੀ ਹੈ ਜੀ।
ਪੂਰਨਮਾਸੀ ਭਰਦੀ ਹੈ ਜੀ।
ਪੂਰਨਮਾਸੀ।
14 ਪੋਹ ਨੂੰ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ
ਦਸਵੀਂ ਜੀ ਵੀ ਪੂਰਨਮਾਸੀ, ਸੰਗਰਾਂਦ ਤੇ ਬਹੁਤ ਵਧੀਆ ਭਰਦੇ ਨੇ ਜੀ।
ਧੰਨ।
ਹੁਣ ਦੀ ਬਾਬਾ ਜੀ ਵੱਡਾ ਮੋਬਾਈਲ ਆ ਗਏ 10-12 ਸਾਲਾਂ ਤੋਂ, ਬਹੁਤ ਦੁਨੀਆ ਦੂਰ ਦੂਰ ਤੋਂ ਆਉਂਦੇ ਜੀ।
ਸ਼ੁਕਰ ਹੈ, ਸ਼ੁਕਰ ਹੈ। ਬਹੁਤ ਵਧੀਆ ਲੱਗਿਆ ਜੀ ਜਾਣਕਾਰੀ ਲੈ ਕੇ ਆਪ ਜੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਆਪਾਂ ਜੀ।